ਹਰਿਆਣਾ ਚੀਕਾ ਰੋਡ, ਹਰਿਆਣਾ ਬਾਰਡਰ ਤੇ ਸਥਿਤੀ ਕਾਫੀ ਨਾਜ਼ੁਕ ਨਜ਼ਰ ਆ ਰਹੀ ਹੈ ਤੇ ਹਰਿਆਣਾ ਪੁਲਿਸ ਨੇ ਕਿਸਾਨਾਂ ਉੱਤੇ ਪਾਣੀ ਦੀ ਬੁਛਾੜਾਂ ਸ਼ੁਰੂ ਕਰ ਦਿੱਤੀ ਹੈ ਤੇ ਕਿਸਾਨਾਂ ਵੱਲੋਂ ਹਰਿਆਣਾ ਪੁਲਿਸ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ ਤੇ ਉਧਰ ਕਿਸਾਨ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਲੋਕਤੰਤਰ ਦਾ ਘਾਣ ਹੈ।
ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਚਿਰ ਸਾਡੇ ਆਗੂ ਨਹੀਂ ਆਉਂਦੇ, ਜਿੰਨਾ ਚਿਰ ਆਪਣੀਆਂ ਮੀਟਿੰਗਾਂ ਨਹੀਂ ਹੁੰਦੀਆਂ, ਓਨਾ ਚਿਰ ਆਪਾਂ ਕਿਸੇ ਪਾਸੇ ਨਹੀਂ ਜਾਣਾ। ਜੇ ਜਾਣਾ ਤਾਂ ਉਸੇ ਰਸਤੇ ਜਾਣਾ ਹੈ। ਉੱਥੇ ਜਾ ਕੇ ਆਪਾਂ ਜਿੱਥੇ ਬੈਰੀਕੇਡ ਲੱਗੇ ਨੇ, ਉੱਥੇ ਇਕੱਠੇ ਹੋ ਕੇ ਫਿਰ ਚੱਲਣਾ ਹੈ। ਹਜੇ ਘੱਟੋ ਘੱਟ 2 ਘੰਟੇ ਲੱਗਣਗੇ। ਕਿਸੇ ਵੀ ਕੋਈ ਆਣ ਕੇ ਹੁੱਲੜਬਾਜ਼ੀ ਕਰ ਰਹੇ ਨੇ, ਇਧਰੋਂ ਰਸਤਾ ਜਾਂਦਾ, ਉਧਰੋਂ ਰਸਤਾ ਜਾਂਦਾ, ਸਾਨੂੰ ਸਾਰੇ ਰਸਤਿਆਂ ਦਾ ਪਤਾ ਹੈ। ਅਸੀਂ ਨਹੀਂ ਜਾਣਾ, ਜਾਣਾ ਤਾਂ ਇਸੇ ਰਸਤੇ ਜਾਣਾ, ਅਸੀਂ ਚੋਰ ਮੋਰੀ ਚੋਂ ਨਹੀਂ ਜਾਣਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਸਾਰੇ ਜਿਹੜੇ ਬਾਹਰੋਂ ਆਏ ਨੇ ਮੇਰੇ ਵੀਰ ਕਿਸਾਨ ਯੂਨੀਅਨ ਵਾਲੇ, ਲੰਗਰ ਛਕੋ, ਲੰਗਰ ਗੁਰਦੁਆਰਾ ਸਾਹਿਬ ਤਿਆਰ ਹੈ, ਬਾਹਰੋਂ ਵੀ ਆ ਰਿਹਾ ਤੇ ਮੰਡੀ 'ਚ ਵੀ ਲੰਗਰ ਚੱਲਦਾ ਪਿਆ। ਲੰਗਰ ਦੀ ਕੋਈ ਤਰੋੜ ਨਹੀਂ, ਚਾਹ ਦੀ ਕੋਈ ਤਰੋੜ ਨਹੀਂ, ਬਸ ਜਿਹੜੀ ਹੁੱਲੜਬਾਜ਼ੀ ਉਹ ਨਹੀਂ ਕਰਨੀ, ਕਿਸੇ ਦੀ ਹੁੱਲੜਬਾਜ਼ੀ ਸੁਣਨੀ ਨਹੀਂ। ਵਾਹਿਗੁਰੂ।
ਸਾਡੀ ਅਜੇ ਰਣਨੀਤੀ ਇੱਥੇ ਹੈ ਕਿ ਸਾਡੇ ਕੋਲ ਮੰਡੀ ਦੇ ਵਿੱਚ ਇਸ ਟਾਈਮ 200-250 ਟਰਾਲੀ ਖੜ੍ਹੀ ਹੈ। 200-250 ਟਰਾਲੀ ਸਾਡੀ ਅਜੇ ਆ ਰਹੀ ਹੈ ਰਸਤੇ ਦੇ ਵਿੱਚ। ਅਜੇ 2-3 ਘੰਟੇ ਸਾਡੇ ਇੱਥੇ ਹੋਰ ਲੱਗਣਗੇ। ਸਾਡੇ ਲੀਡਰ ਸਾਰੇ ਆਉਣਗੇ, ਪੰਜਾਬ ਦੇ ਜਿੰਨੇ ਵੀ ਆਏ ਨੇ, ਕੁਝ ਆ ਗਏ ਨੇ। ਫਿਰ ਅਸੀਂ ਆਪਣੀ ਮੀਟਿੰਗ ਕਰਕੇ ਅਗਲੀ ਰਣਨੀਤੀ ਫਿਰ ਬਣਾਵਾਂਗੇ ਵੀ ਆਪਾਂ ਨੇ ਅੱਗੇ ਕਿੰਨਾ ਕਿੰਨਾ ਅੱਗੇ ਵਧਣਾ ਹੈ, ਕਿੱਥੇ ਜਾਣਾ, ਕਿੱਥੇ ਜਾ ਕੇ ਖਲੋਣਾ ਹੈ। ਉਹ ਸਾਡੀ ਬਾਅਦ ਦੀ।
ਤੁਸੀਂ ਬਾਰਡਰ ਤੇ ਪਹੁੰਚੋਗੇ ਫਿਰ ਉੱਥੇ?
ਹਾਂ ਜੀ, ਬਿਲਕੁਲ ਪਹੁੰਚਾਂਗੇ ਜੀ।
ਜੇ ਬਾਰਡਰ ਅੱਗੇ ਕ੍ਰਾਸ ਨਾ ਕਰਨ ਤਾਂ ਫਿਰ ਕੀ ਕਰੋਗੇ?
ਜੇ ਨਾ ਕਰਨ ਦਿੱਤਾ, ਉਹਦੇ ਬਾਰੇ ਅਸੀਂ ਅਜੇ 2 ਦਿਨ ਦੇ ਵਾਸਤੇ ਸਾਨੂੰ ਅਜੇ ਕੋਈ ਗੱਲ ਨਹੀਂ ਕਰਨੀ, ਅਸੀਂ ਹਾਲੀ ਉੱਥੇ ਬੈਠਣਾ ਹੈ। 2 ਦਿਨ ਤੋਂ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਜੋ ਸਾਡੀ ਸੂਬੇ ਪੱਧਰ ਤੇ ਮੀਟਿੰਗਾਂ ਹੋਣਗੀਆਂ, ਉਹ ਕਰਕੇ ਉਸ ਤੋਂ ਬਾਅਦ ਦੱਸਾਂਗੇ ਵੀ ਅਗਲਾ ਰਣਨੀਤੀ ਸਾਡੀ ਕੀ ਹੈ। ਅਜੇ ਸਾਡਾ ਸ਼ਾਂਤਮਈ ਪ੍ਰੋਗਰਾਮ 2 ਦਿਨ ਵਾਸਤੇ ਅਸੀਂ ਬਾਰਡਰ ਤੋਂ ਵੀ ਥੋੜ੍ਹਾ ਜਿਹਾ ਪਿੱਛੇ ਬੈਠਾਂਗੇ, ਉਹ ਕਿਉਂਕਿ ਉੱਥੇ ਜਗ੍ਹਾ ਨਹੀਂ ਮਿਲੀ ਸਾਨੂੰ, ਥੋੜ੍ਹੀ ਜਿਹੀ ਪਿੱਛੇ ਜਗ੍ਹਾ ਖੁੱਲ੍ਹੀ, ਉੱਥੇ ਬੈਠਾਂਗੇ। ਉੱਥੇ ਸਾਡੀ ਤਿਆਰੀ ਹੋ ਰਹੀ ਹੈ। ਮੰਡੀ 'ਚ ਟਰਾਲੀਆਂ ਖੜ੍ਹੀਆਂ ਨੇ, ਹੁਣ ਅਸੀਂ 2 ਘੰਟੇ ਤੱਕ ਉੱਥੇ ਸਟੇਟ ਚਾਲੂ ਕਰ ਦੇਣੀ ਹੈ ਤੇ ਫਿਰ ਉੱਥੇ ਆਪਣੀ ਨਾਅਰਾਬਾਜ਼ੀ ਕਰਾਂਗੇ।
ਯਾਨੀ ਬੈਰੀਕੇਡਰ ਜਿਹੜਾ ਲੱਗਿਆ ਹੋਇਆ ਹੈ, ਤੁਸੀਂ ਉਸ ਨੂੰ ਕਿਸੇ ਪ੍ਰਕਾਰ ਦਾ ਕ੍ਰੋਸ ਨਹੀਂ ਕਰੋਗੇ?
ਨਹੀਂ, ਅਜੇ ਨਹੀਂ, ਸਾਡਾ ਕੋਈ ਪਲਾਨ ਨਹੀਂ ਉਹਨੂੰ ਕ੍ਰਾਸ ਕਰਨ ਦਾ। ਅਜੇ ਤਾਂ ਸਾਡਾ ਸਿਰਫ ਇਕੱਠ ਹੋ ਰਿਹਾ, ਇਕੱਠ ਹੋ ਕੇ ਬੈਠਾਂਗੇ, ਫਿਰ ਸ਼ਾਮ ਨੂੰ ਪਲਾਨ ਬਣਾਵਾਂਗੇ ਵੀ ਕਿਵੇਂ ਕਰਨਾ ਹੈ। 2 ਦਿਨ ਵਾਸਤੇ ਅਜੇ ਸਾਡਾ ਕੋਈ ਪਲਾਨ ਨਹੀਂ। 2 ਦਿਨ ਬਾਅਦ ਅਸੀਂ ਦੇਖਾਂਗੇ ਵੀ ਮੀਟਿੰਗ ਕਰਕੇ ਵੀ ਕੀ ਕਰਨਾ ਹੈ, ਰਸਤਾ ਅੱਗੇ ਵਧਣਾ ਹੈ ਜਾਂ ਇੱਥੇ ਹੀ ਰੁਕਣਾ ਹੈ। ਇਹ ਇੱਕ ਲੋਕਤੰਤਰ ਦਾ ਘਾਣ ਹੈ ਬਿਲਕੁਲ ਕਿ ਸਾਡਾ ਰਾਈਟ ਬਣਦਾ, ਸਾਡਾ ਹੱਕ ਬਣਦਾ ਸਾਡਾ ਧਰਨੇ ਮੁਜ਼ਾਹਰੇ ਕਰਨ ਦਾ, ਸਾਡਾ ਆਪਣਾ ਹੱਕ ਮੰਗਣ ਦਾ। ਤੇ ਇਹ ਜਿਹੜੀ ਖੱਟਰ ਸਰਕਾਰ ਬਿਲਕੁਲ ਨਲਾਇਕੀ ਕੀਤੀ ਹੈ, ਬਿਲਕੁਲ ਬੇਵਕੂਫੀ ਕੀਤੀ ਹੈ ਰੱਜ ਕੇ, ਕਿਉਂਕਿ ਸਾਡੀ ਖੱਟਰ ਸਰਕਾਰ ਨਾਲ ਤਾਂ ਕੋਈ ਟੱਕਰ ਹੀ ਨਹੀਂ ਸੀ, ਕੋਈ ਗੱਲ ਹੀ ਨਹੀਂ ਸੀ। ਸਾਡਾ ਤਾਂ ਦਿੱਲੀ ਨਾਲ ਟੱਕਰ ਸੀ, ਦਿੱਲੀ ਜਾਣਾ ਸੀ ਅਸੀਂ। ਇਹ ਤੇ ਇੱਕ ਰਾਹ 'ਚ ਰੋੜਾ ਬਣ ਗਿਆ ਬਿਲਕੁਲ ਬਿਨਾਂ ਵਜ੍ਹਾ ਤੋਂ।